ਸਭ ਤੋਂ ਪਹਿਲਾਂ ਤੇ ਦੱਸੋ ਵੀ ਕਸ਼ਮੀਰੀ ਲੋਕਾਂ ਨੂੰ ਹੁਣ ਕੀ ਡਰ ਸਤਾ ਰਿਹਾ ਹੈ ਅਤੇ ਘੁੰਮਣ ਵਾਲੀਆਂ ਥਾਵਾਂ ਕਹਿੰਦੇ ਸੁੰਨੀਆਂ ਹੋ ਗਈਆਂ ਨੇ।
ਬਿਲਕੁਲ ਸਿੰਘ ਸਾਹਿਬ, ਪਹਿਲਾਂ ਤਾਂ ਗੁੱਡ ਮਾਰਨਿੰਗ ਜੀ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ, ਤੁਹਾਨੂੰ ਵੀ ਸਤਿ ਸ੍ਰੀ ਅਕਾਲ ਤੇ ਸਭ ਨੂੰ ਹੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਗੱਲ ਪੁੱਛੀ ਬੜੀ ਮਹੱਤਵਪੂਰਨ ਆ, ਉਹਦਾ ਕਾਰਨ ਇਹ ਆ ਕਿ ਅੱਜ ਪਹਿਲਗਾਮ ਸੁੰਨਾ ਹੋਇਆ ਪਿਆ। ਪਹਿਲਗਾਮ ਬਿਲਕੁਲ ਸੁੰਨਾ ਹੋ ਗਿਆ। ਪਹਿਲਗਾਮ ਦੇ ਵਿੱਚ ਜਿਹੜੇ ਸ਼ਿਕਾਰੇ ਹੁੰਦੇ ਡਲ ਝੀਲ ਦੇ ਵਿੱਚ ਬਿਲਕੁਲ ਸੁੰਨੇ ਖੜੇ ਆ। ਉੱਥੋਂ ਦੇ 90% ਹੋਟਲਾਂ ਦੇ ਕਮਰੇ ਜਿਹੜੇ ਉਹ ਰੱਦ ਕਰ ਦਿੱਤੇ ਗਏ, ਬੁਕਿੰਗ ਕੈਂਸਲ ਹੋ ਗਈ ਆ। ਲੋਕ ਉੱਥੇ ਜਾਣਾ ਨਹੀਂ ਚਾਹੁੰਦੇ ਤੇ ਉੱਥੇ ਕਸ਼ਮੀਰ ਏਰੀਏ ਦੇ ਵਿੱਚ ਜਿਹੜੇ ਲੋਕ ਗਏ ਹੋਏ ਆ ਉਹ ਕਾਹਲੀ ਕਾਹਲੀ ਆਪਣੇ ਪਿੰਡ ਨਗਰ ਖੇੜੇ ਦੇ ਵੱਲ ਵਾਪਸ ਪਰਤਣਾ ਚਾਹੁੰਦੇ ਆ।
ਹੂੰ ਹੂੰ
ਦੂਜੀ ਗੱਲ ਇਹ ਵੀ ਜਿਹੜੇ ਉੱਥੋਂ ਦੇ ਲੋਕ ਆ, ਜਿਹੜੇ ਕਿ ਉੱਥੋਂ ਜਿਨ੍ਹਾਂ ਦਾ ਕੋਈ ਘੋੜੇ ਖੱਚਰਾਂ ਦਾ ਕਾਰੋਬਾਰ ਕਰਦਾ, ਕੋਈ ਟੂਰਿਸਟ ਗਾਈਡ ਦੇ ਤੌਰ ਦੇ ਉੱਤੇ ਆ, ਕੋਈ ਟੈਕਸੀ ਡਰਾਈਵਰ ਆ, ਕੋਈ ਹੋਟਲਾਂ ਵਾਲਾ, ਕੋਈ ਢਾਬੇ ਵਾਲਾ, ਕੋਈ ਰੇਹੜੀ ਵਾਲਾ, ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਡਰ ਸਤਾਉਣ ਲੱਗ ਪਿਆ ਵੀ ਭਾਈ ਐਤਕੀ ਦਾ ਸੀਜ਼ਨ ਜਿਹੜਾ ਗਰਮੀ ਵਾਲਾ ਇਹ ਉਹਨਾਂ ਦੇ ਲਈ ਚੰਗਾ ਨਹੀਂ ਹੋਣਾਗਾ ਤੇ ਇਸ ਕਰਕੇ ਲੋਕਾਂ ਨੇ ਆਉਣਾ ਨਹੀਂ। ਜਦੋਂ ਦਹਿਸ਼ਤ ਪਸਰ ਗਈ ਹੈ ਤੇ ਫਿਰ ਸਾਡਾ ਰੁਜ਼ਗਾਰ ਜਿਹੜਾ ਉਹ ਖੁੱਸ ਜਾਣਾ, ਕਿਉਂਕਿ ਸਰਕਾਰ ਦੇ ਵੱਲੋਂ ਬੜੇ ਦਾਅਵੇ ਕੀਤੇ ਗਏ ਸੀ ਕਿ ਭਾਈ ਹੁਣ ਅੱਤਵਾਦ ਖਤਮ ਹੋ ਗਿਆ, ਅੱਤਵਾਦ ਖਤਮ ਹੋ ਗਿਆ, ਪਰ ਬੇਕਸੂਰ 26 ਜਣਿਆਂ ਦੇ ਮਾਰੇ ਜਾਣ ਤੋਂ ਬਾਅਦ, ਅੱਤਵਾਦੀ ਹਮਲੇ ਤੋਂ ਬਾਅਦ ਤੇ ਇੱਕ ਵਾਰ ਉੱਥੇ ਘਾਟੀ ਦੇ ਵਿੱਚ ਫਿਰ ਤਣਾਅ ਤੇ ਜਿਹੜੇ ਲੋਕ ਉੱਥੇ ਫਸੇ ਹੋਏ ਆ ਉਹ ਵੀ ਕਾਹਲੀ ਕਾਹਲੀ ਆਪਦੇ ਪਿੰਡਾਂ ਦੇ ਵੱਲ, ਆਪਦੇ ਘਰਾਂ ਦੇ ਵੱਲ ਆਉਣਾ ਚਾਹੁੰਦੇ।
ਟਹਿਣਾ ਜੀ, ਪਾਕਿਸਤਾਨ ਵਾਲੇ ਪੁਕਾਰ ਪੁਕਾਰ ਕੇ ਕਹਿ ਰਹੇ ਆ ਕਿ ਅਸੀਂ ਤਾਂ ਹਿੰਸਾ ਦੇ ਖਿਲਾਫ ਹਾਂ, ਸਾਡਾ ਕੋਈ ਹੱਥ ਨਹੀਂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਅਸੀਂ ਕੋਈ ਦਖਲ ਨਹੀਂ ਦਿੱਤਾ। ਲੇਕਿਨ ਭਾਰਤ ਦੀ ਸਰਕਾਰ ਜਿਹੜਾ ਸਿੰਧ ਦਰਿਆ ਦਾ ਪਾਣੀ ਦਾ ਮੁਆਹਦਾ ਹੈ ਉਹ ਖਤਮ ਕਰ ਰਹੇ ਨੇ।
ਹਾਂ ਬਿਲਕੁਲ ਜੀ, ਸਿੰਧੂ ਜਲ ਸਮਝੌਤਾ ਜਿਹੜਾ ਉਹਨੂੰ ਮੁਅੱਤਲ ਕਰ ਦਿੱਤਾ ਗਿਆ ਜੀ, ਕਿਉਂਕਿ ਜਿਹੜੀਆਂ ਨਦੀਆਂ ਦੀ ਵੰਡ ਆ ਜਿਹੜੀ ਉਹ ਤਿੰਨ ਭਾਰਤ ਵਾਲੇ ਪਾਸੇ, ਦੂਜੇ ਪਾਸੇ ਵੀ ਸਿੰਘ ਆ, ਉਹ ਭਾਈ ਖੇਤੀਬਾੜੀ ਨੂੰ ਮੁਤੱਲਕ ਜੇਕਰ ਇਹ ਸਮਝੌਤਾ ਜਿਵੇਂ ਰੱਦ ਹੋਇਆ, ਇਹਦੇ ਨਾਲ ਕਹਿੰਦੇ ਜੀ ਕਿ ਪਾਕਿਸਤਾਨ ਵਾਲੇ ਪਾਸੇ 80% ਲੋਕ ਜਿਹੜੇ ਫਸਲਬਾੜੀ ਨਾਲ ਸੰਬੰਧਿਤ ਆ ਉਹਨਾਂ ਦੀ ਰੁਜ਼ਗਾਰ ਨੂੰ ਪ੍ਰਭਾਵਿਤ ਕੀਤਾ ਜਾਊਗਾ, ਪ੍ਰਭਾਵਿਤ ਹੋ ਜਾਣਾ ਕਹਿਣ ਦਾ ਭਾਵ। ਹੁਣ ਇਹ ਸਖਤੀਆਂ ਕਿੰਨਾ ਚਿਰ ਰਹਿਣਗੀਆਂ, ਆਉਂਦੇ ਸਮੇਂ ਦੇ ਵਿੱਚ ਕੀ ਮੋੜ ਆਉਂਦਾ ਇਹ ਵਕਤ ਦੱਸੂਗਾ। ਪਰ ਅੱਜ ਮੈਂ ਹੁਣੇ ਰਿਪੋਰਟ ਕਰਕੇ ਹਟਿਆ ਵੀ ਭਾਈ ਪਾਕਿਸਤਾਨ ਦੇ ਵੱਲੋਂ ਵੀ ਫੈਸਲੇ ਕੀਤੇ ਗਏ ਆ, ਉੱਧਰਲੀ ਸਰਕਾਰ ਦੇ ਵੱਲੋਂ ਵੀ ਗੱਲ ਕਹੀ ਗਈ। ਮੇਰੇ ਕੋਲ ਦੋ ਤਿੰਨ ਗੱਲਾਂ ਹੈਗੀਆਂ ਵੀ ਸਿੱਖ ਧਾਰਮਿਕ ਸ਼ਰਧਾਲੂਆਂ ਨੂੰ ਛੱਡ ਕੇ ਬਾਕੀ ਭਾਰਤੀ ਨਾਗਰਿਕਾਂ ਦੇ ਸਾਰਕ ਤਹਿਤ ਜਾਰੀ ਕੀਤੇ ਵੀਜ਼ੇ ਰੱਦ ਕਰਕੇ 48 ਘੰਟੇ ਦੇ ਵਿੱਚ ਉਹਨਾਂ ਨੂੰ ਪਾਕਿਸਤਾਨ ਛੱਡਣ ਦੇ ਹੁਕਮ ਕੀਤੇ ਗਏ ਆ ਤੇ ਪਾਕਿਸਤਾਨੀ ਹਵਾਈ ਖੇਤਰ ਵੀ ਭਾਰਤੀ ਮਲਕੀਅਤ ਜਾਂ ਭਾਰਤ ਵੱਲੋਂ ਸੰਚਾਲਿਤ ਏਅਰਲਾਈਨਾਂ ਲਈ ਬੰਦ ਕੀਤਾ। ਸੋ ਇਸ ਤਰੀਕੇ ਦੇ ਉੱਧਰੋਂ ਵੀ ਫਰਮਾਨ ਆਏ।
ਤੇ ਅੰਧਾਧੁੰਦ ਫਾਇਰਿੰਗ ਕਰਕੇ ਜਿਹੜੇ ਚਾਰ ਬੰਦੇ 26 ਇਨੋਸੈਂਟ ਲੋਕਾਂ ਨੂੰ ਮਾਰ ਕੇ ਭੱਜ ਗਏ ਨੇ, ਉਹਨਾਂ ਨੂੰ ਫੜਨ ਬਾਰੇ ਪ੍ਰਧਾਨ ਮੰਤਰੀ ਮੋਦੀ ਨੇ ਕੀ ਕਿਹਾ?
ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਅੱਜ ਮਧੂਬਨੀ ਖੇਤਰ ਦੇ ਵਿੱਚ ਗਏ ਸੀਗੇ ਜੀ, ਬਿਹਾਰ ਦੇ ਵਾਲੇ ਖੇਤਰ ਹੈਗਾ। ਉੱਥੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਨ੍ਹਾਂ ਨੇ ਅੱਤਵਾਦੀ ਹਮਲਾ ਇਹ ਕੀਤਾ, ਜਿਹੜੇ ਪਹਿਲਗਾਮ ਦੇ ਵਿੱਚ ਬੇਕਸੂਰਾਂ ਦੀ ਜਾਨ ਲੈ ਗਏ, ਜਿਨ੍ਹਾਂ ਨੇ ਉਹਨਾਂ ਦੀ ਜਾਨ ਖਤਮ ਕੀਤੀ ਹੈ, ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਾਂਗੇ ਨਹੀਂ। ਉਹ ਧਰਤੀ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਣ, ਉਹਨਾਂ ਨੂੰ ਲੱਭ ਕੇ ਅਸੀਂ ਸਬਕ ਸਿਖਾਵਾਂਗੇ, ਉਹਨਾਂ ਨੂੰ ਬਣਦੀ ਸਜ਼ਾ ਮਿਲੂਗੀ। ਸੋ ਉਹ ਕਦੋਂ ਸਾਰਾ ਵੇਲਾ ਹੁੰਦਾ ਵਕਤ ਦੱਸੂਗਾ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਕਿ ਦੇਖੋ, ਅੱਤਵਾਦ ਦੇ ਉੱਤੇ ਨਾ ਦੋ ਤਰ੍ਹਾਂ ਦੇ ਵਿਚਾਰ ਹੁੰਦੇ ਆ। ਇੱਕ ਤਾਂ ਹੁੰਦੇ ਸਿਆਸੀ ਵਿਚਾਰ ਜਿਹੜੇ ਕਿ ਚੋਣਾਂ ਮੌਕੇ ਵਰਤੇ ਜਾਂਦੇ ਕਿ ਅਸੀਂ ਇਹਨੂੰ ਖਤਮ ਕਰ ਦਿੱਤਾ। ਇੱਕ ਹੁੰਦੀ ਹੈ ਅਸਲੀਅਤ ਜਿਹੜੀ ਕਿ ਖਤਮ ਨਹੀਂ ਹੋਈ, ਜਿਵੇਂ ਕਿ ਹੁਣ ਸਾਹਮਣੇ ਆਇਆ ਸਾਰਾ ਕੁਝ। ਸੋ ਇਹ ਜੀ ਘਾਟੀ ਦੇ ਵਿੱਚ ਤਣਾਅ ਜਿਹੜਾ ਇੱਕ ਵਾਰੀ ਫਿਰ ਪੈਦਾ ਹੋਇਆ ਧਾਰਾ 370 ਹਟਾਏ ਜਾਣ ਤੋਂ ਬਾਅਦ। ਸਰਕਾਰ ਨੇ ਚੋਣਾਂ ਵੀ ਲੜੀਆਂ, ਬੜਾ ਕੁਝ ਹੋਇਆ ਸੀ, ਅੱਤਵਾਦ ਖਤਮ ਕਰਤਾ, ਇਹ ਗੱਲਾਂ ਹੋਈਆਂ, ਲੋਕਾਂ ਦੀ ਜ਼ਿੰਦਗੀ ਹੌਲੀ ਹੌਲੀ ਪਟੜੀ ਦੇ ਉੱਤੇ ਆਉਣ ਲੱਗੀ ਸੀ ਤੇ ਇੱਕ ਵਾਰ ਫਿਰ ਲੱਗ ਗਈ ਹੈ ਜੀ।
ਤੇ ਬਾਕੀ ਪੰਜਾਬ ਦੇ ਸਰਪੰਚਾਂ ਨੂੰ ਹੁਣ ਬਾਕਾਇਦਾ ਤੌਰ ਤੇ ਤਨਖਾਹ ਮਿਲਿਆ ਕਰੇਗੀ, ਭੱਤਾ ਲਾ ਦਿੱਤਾ ਕੋਈ?
ਹਾਂ ਬਿਲਕੁਲ ਥਿੰਦ ਸਾਹਿਬ, ਗੱਲ ਵੈਸੇ ਨਾ ਪਹਿਲਾਂ ਪੰਜਾਬ ਦੇ ਸਰਪੰਚਾਂ ਨੂੰ 1200 ਰੁਪਇਆ ਮਾਣ ਭੱਤਾ ਮਿਲਦਾ ਹੁੰਦਾ ਸੀ, ਹਾਲਾਂਕਿ ਪਿਛਲੇ 7-8 ਸਾਲਾਂ ਤੋਂ 1200 ਤੱਕ ਹੀ 12 ਰੁਪਈਏ ਵੀ ਨਹੀਂ ਮਿਲੇ। ਫਿਰ 2000 ਰੁਪਇਆ ਕਰਤਾ, ਉਹ 2000 ਰੁਪਇਆ ਵੀ ਨਹੀਂ ਮਿਲਿਆ। ਮੈਂ ਅੱਜ ਕਈ ਸਰਪੰਚਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਸਾਨੂੰ ਤਾਂ ਬਾਈ ਜੀ 10-10 ਸਾਲ ਕੁਛ ਨਹੀਂ ਮਿਲਿਆ। ਉਹ ਕੋਈ ਕਹਿੰਦਾ ਜੀ ਹੁਣ ਤੱਕ ਤੋਂ ਮੈਂ ਸਰਪੰਚ ਹਾਂ, ਇਸ ਤੋਂ ਪਹਿਲੇ ਸਰਪੰਚ ਨੂੰ ਵੀ ਨਹੀਂ ਕੁਛ ਮਿਲਿਆ, ਉਸ ਤੋਂ ਪਹਿਲੇ ਨੂੰ ਵੀ ਨਹੀਂ ਮਿਲਿਆ। ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਭਗਵੰਤ ਮਾਨ ਹੋਰਾਂ ਦੇ ਵੱਲੋਂ, ਉਹ ਕਹਿੰਦੇ ਜੀ ਪੰਜਾਬ ਦੇ ਸਰਪੰਚਾਂ ਨੂੰ 2000 ਰੁਪਇਆ ਮਹੀਨਾ ਮਿਲਿਆ ਕਰੂਗਾ ਤੇ ਜਿਸ ਦਿਨ ਤੋਂ ਇਹਨਾਂ ਨੇ ਸਹੁੰ ਚੁੱਕੀ ਆ ਉਸ ਦਿਨ ਤੋਂ ਇਹ ਲਾਗੂ ਹੋ ਗਈ ਗੱਲ, ਉਦੋਂ ਤੋਂ ਇਹਨਾਂ ਨੂੰ ਜਿਹੜਾ ਉਹ ਲਾਗੂ ਕਰ ਦਿੱਤਾ ਗਿਆ। ਉਹ ਕਹਿੰਦੇ ਜੀ ਬਹੁਤ ਜਲਦ 2000 ਦੇ ਪਿੱਛੇ ਇੱਕ ਜ਼ੀਰੋ ਹੋਰ ਲਾ ਦਿਆਂਗੇ, ਮਤਲਬ ਇਹ ਆ ਕਿ ਇਹ 20,000 ਵੀ ਕਿਸੇ ਵੇਲੇ ਹੋ ਜੂ। ਫਿਰ ਅਗਲੀ ਗੱਲ ਉਹਨਾਂ ਨੇ ਕਹੀ ਆ, ਉਹ ਕਹਿੰਦੇ ਜੀ ਜਿਹੜਾ ਪਿੰਡ ਨਸ਼ਾ ਮੁਕਤ ਹੋਊਗਾ, ਜਿੱਥੇ ਬਿਲਕੁਲ ਹੀ ਨਸ਼ਾ ਹੋਊਗਾ, ਉਹਨੂੰ ਐਪਰੀਸੀਏਸ਼ਨ ਅਵਾਰਡ ਦੇ ਤੌਰ ਤੇ ਉਹਨੂੰ ਅਸੀਂ ਉਤਸ਼ਾਹਤ ਕਰਨ ਦੇ ਲਈ, ਉਹਦੀ ਹੌਸਲਾ ਅਫਜ਼ਾਈ ਲਈ ਇਨਾਮੀ ਜਿਹੜਾ ਉਹ 1 ਲੱਖ ਰੁਪਈਆ ਦਿਆ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ ਸਾਡਾ ਫਰਜ਼ ਬਣਦਾ।
ਹੂੰ ਹੂੰ ਉਹ 1 ਲੱਖ ਰੁਪਈਆ ਪੰਚਾਇਤ ਨੂੰ ਮਿਲਣਾ, ਸਰਪੰਚ ਨੂੰ ਨਹੀਂ।
ਹਾਂ, ਉਹ 1 ਲੱਖ ਰੁਪਈਆ ਪਿੰਡ ਨੂੰ ਮਿਲੂਗਾ ਜੀ, ਪਿੰਡ ਦੇ ਵਿਕਾਸ ਵਾਸਤੇ।
ਹੂੰ ਹੂੰ ਅੱਛਾ, ਇੰਸਟਾ ਦੀ ਰੀਲ ਨੇ ਕੀ ਕਲੇਸ਼ ਪਵਾਤਾ ਘਰ 'ਚ?
ਥਿੰਦ ਸਾਹਿਬ, ਗੱਲ ਅਸਲ ਦੇ ਵਿੱਚ ਇਹ ਹੈ ਵੀ ਪੰਜਾਬ ਦੇ ਲੋਕਾਂ ਦੇ ਨਾ ਸਿਰ ਨੂੰ ਪਤਾ ਨਹੀਂ ਕੁਝ ਹੋ ਗਿਆ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਪਾਣੀ ਦਾ ਗਲਾਸ ਜੇ ਕਹਿ ਦੇਗੇ ਨਾ ਮਾੜਾ ਜਿਹਾ ਫੜਾ ਦਿਓ ਤੇ ਉਹ ਨਹੀਂ ਫੜਾਉਣਾ, ਕਹਿਣਗੇ ਬਿਜ਼ੀ ਬਹੁਤ ਆ, ਤੇ 2 ਘੰਟੇ ਰੀਲਾਂ ਵੇਖੀ ਜਾਂਦੇ ਆ। ਕੋਈ ਇੱਥੇ ਰੇਲਵੇ ਸਟੇਸ਼ਨ ਤੇ ਨੱਚੀ ਜਾਂਦਾ, ਕੋਈ ਇੱਥੇ ਭਾਈ ਰੇਲ ਦੀ ਪਟੜੀ ਤੇ ਨੱਚੀ ਜਾਂਦਾ, ਕੋਈ ਇੱਥੇ ਨਹਿਰ ਦੇ ਪੁਲ ਤੇ ਨੱਚੀ ਜਾਂਦਾ, ਕੋਈ ਧਾਰਮਿਕ ਥਾਂ ਦੀ ਪਰਿਕਰਮਾ 'ਚ ਨੱਚੀ ਜਾਂਦਾ, ਕੋਈ ਲੀੜੇ ਲਾਹ ਲਾਹ ਕੇ ਆਪਣੇ ਫੋਲੋਅਰ ਵਧਾਈ ਜਾਂਦਾ, ਕੋਈ ਨੰਗੀਆਂ ਗੱਲਾਂ ਕਰ ਕਰਕੇ ਫੋਲੋਅਰ ਵਧਾਈ ਜਾਂਦਾ। ਨਾ ਕੁੜੀਆਂ ਨੂੰ ਆਪਦੇ ਮਾਪਿਆਂ ਦੀ ਸ਼ਰਮ, ਨਾ ਮੁੰਡਿਆਂ ਨੂੰ ਸ਼ਰਮ, ਬਸ ਉਹ ਲੁੱਟਪੁੱਟ ਜਿਹਾ ਹੱਕ ਚਲੀ ਜਾਂਦਾ। ਅੱਜ ਜਿਹੜੀ ਖਬਰ ਆਈ ਆ ਬਠਿੰਡੇ ਦੀ, ਮੈਂ ਬੜਾ ਹੈਰਾਨ ਹੋਇਆ। ਬਠਿੰਡੇ ਦੇ ਵਿੱਚ ਇੱਕ ਔਰਤ ਨੇ ਰੀਲ ਬਣਾ ਲਈ, ਉਹ ਵੀ ਰੀਲਾਂ ਦੀ ਪੱਟੀ ਉਹ ਵੀ ਸੀਗੀ, ਤੇ ਉਹਨੇ ਆਪਣੇ Instagram ਤੇ ਰੀਲ ਪਾਉਣੀ ਸੀ ਤੇ ਘਰ ਵਾਲੇ ਨੇ ਉਹਨੂੰ ਝਿੜਕਤਾ ਵੀ ਤੇਰਾ ਤਾਂ ਕੰਮ ਹੀ ਇਹੀ ਆ, ਰੋਟੀ ਟੁੱਕ ਦਾ ਤੈਨੂੰ ਖਿਆਲ ਨਹੀਂ, ਰੀਲਾਂ ਦੇ ਵਿੱਚ ਤੂੰ ਫਸੀ ਰਹਿੰਦੀ ਆ।
ਉਹ ਜੇ ਅੱਗੋਂ ਘਰੇ ਕਲੇਸ਼ ਪੈ ਗਿਆ ਤਾਂ ਉਹ ਵਹੁਟੀ ਦਾ ਆਪਦੀ ਦਾ ਮੋਬਾਈਲ ਜੇਬ ਦੇ ਵਿੱਚ ਪਾ ਕੇ ਤੇ ਬਾਹਰ ਚਲਾ ਗਿਆ, ਵੀ ਜਿਵੇਂ ਬੰਦਾ ਕਹਿੰਦਾ ਚਲ ਮੋਬਾਈਲ ਨਾਲ ਹੀ ਲੈ ਜਾਂਦਾ, 2-4 ਘੰਟੇ ਬਾਅਦ ਆਉਂਗਾ। ਇੰਨੇ ਚਿਰ ਨੂੰ ਮਾਂ ਦੀ ਧੀ ਨੇ ਗਲ ਦੇ ਵਿੱਚ ਰੱਸਾ ਪਾ ਕੇ ਫਾਹਾ ਲੈ ਲਿਆ, ਹੁਣ ਹਸਪਤਾਲ ਦੇ ਵਿੱਚ ਪਈ ਹੈ ਜੀ।
ਅੱਛਾ, ਕਣਕ ਦੀ ਫਸਲ ਜਿਹੜੀ ਆ ਚੰਗੀ ਨਾ ਹੋਣ ਕਰਕੇ ਵੀ ਕਿਸੇ ਕਿਸਾਨ ਨੇ ਅਟੈਂਪਟ ਕੀਤੀ ਹੈ ਖੁਦਕੁਸ਼ੀ ਦੀ?
ਹਾਂ ਬਿਲਕੁਲ ਜੀ, ਕਣਕ ਦੀ ਫਸਲ ਆ ਜਿਹੜੀ ਉਹ ਚੰਗੀ ਨਹੀਂ ਹੋਈ। ਇਹ ਖਬਰ ਆਈ ਹੈ ਜੀ ਫਾਜ਼ਿਲਕਾ ਦੇ ਵੱਲੋਂ। ਚਲੋ ਮੈਂ ਪਿੰਡ ਦਾ ਜ਼ਿਕਰ ਨਹੀਂ ਕਰਦਾ, ਕਿਸਾਨ ਦਾ ਨਾਮ ਵੀ ਚਲੋ ਨਹੀਂ ਲੈਂਦੇ, ਅਸੀਂ ਸਤਿਕਾਰ ਕਰਦੇ ਹਾਂ, ਪਰ ਮੈਂ ਇਹਨਾਂ ਗੱਲਾਂ ਦੇ ਪੱਖ ਦੇ ਵਿੱਚ ਨਹੀਂ ਗਾ। ਦੇਖੋ, ਜ਼ਿੰਦਗੀ ਦੇ ਵਿੱਚ ਔਖੇ ਸੌਖੇ ਮਾੜੇ ਚੰਗੇ ਵੇਲੇ ਤਾਂ ਆਉਂਦੇ ਰਹਿੰਦੇ ਆ, ਪਰ ਜੇ ਆਪਾਂ ਇਹ ਗੱਲ ਕਹੀਏ ਵੀ ਮੇਰੇ ਸਿਰ ਤੇ ਉੱਤੇ ਕਰਜ਼ਾ ਹੈਗਾ, ਮੈਂ ਫਾਹਾ ਲੈ ਕੇ ਮਰ ਜਾਣਾ, ਮਤਲਬ ਇਹ ਆ ਵੀ ਆਪਾਂ ਤਾਂ ਨਿਕਲ ਗਏ ਤੇ ਮਗਰਲੇ ਜੀ ਫਸਾ ਜਾਊ। ਇਹਦਾ ਮਤਲਬ ਇਹ ਆ ਵੀ ਭਾਈ ਉਹਨਾਂ ਨੂੰ ਕਿਹੜਾ ਛੱਡਣਾ, ਜੋ ਬੈਂਕ ਦਾ ਕਰਜ਼ਾ ਉਹ ਤੁਹਾਨੂੰ ਦੇਣਾ ਪੈਣਾ, ਜੋ ਤੈਨੂੰ ਸ਼ਾਹੂਕਾਰਾਂ ਦਾ ਕਰਜ਼ਾ ਤਰਸ ਦੇ ਆਧਾਰ ਤੇ ਭਾਵੇਂ ਕੋਈ ਛੱਡ ਆਏਗਾ ਤਾਂ ਮੋੜਨਾ ਹੀ ਪੈਣਾ ਨਾ। ਪਰ ਇਸ ਕਿਸਾਨ ਦੀ ਕਹਿੰਦੇ ਵੀ ਐਤਕੀ ਕਣਕ ਵੀ ਨਹੀਂ ਚੰਗੀ ਹੋਈ ਤੇ ਜਿਹਦੇ ਕਰਕੇ ਇਹਦੇ ਮਨ ਟੁੱਟ ਗਿਆ, ਦਿਲ ਟੁੱਟ ਗਿਆ, ਤੇ ਕਹਿੰਦੇ ਜੀ ਇਹਦੇ ਉੱਤੇ ਕਰਜ਼ਾ ਸੀਗਾ 10 ਤੋਂ ਲੈ ਕੇ 15 ਲੱਖ ਰੁਪਏ ਦਾ, 2.5 ਤੋਂ 3 ਏਕੜ ਦੀ ਜ਼ਮੀਨ ਆ, ਤੇ ਮਾਨਸਿਕ ਪਰੇਸ਼ਾਨੀ 'ਚ ਇਹਨੇ ਜ਼ਹਿਰ ਖਾ ਲਈ ਤੇ ਇਹਦੀ ਮੌਤ ਹੋ ਗਈ ਹੈ ਜੀ।
ਅੱਛਾ, ਜਿਹੜਾ ਰਾਮਦੇਵ ਆ ਉਹਨੇ ਰੂਹ ਅਫਜ਼ਾ ਦੇ ਮਾਲਕਾਂ ਦੇ ਉੱਤੇ ਦੋਸ਼ ਲਾਏ ਆ ਕਿ ਪ੍ਰੋਫਿਟ ਦੇ ਨਾਲ ਇਹ ਮਦਰਸੇ ਬਣਾਉਂਦੇ ਆ, ਇਹ ਕਰਦੇ ਆ, ਉਹ ਕਰਦੇ ਆ, ਤਾਂ ਕਿ ਉਹਦਾ ਪਤੰਜਲੀ ਸ਼ਰਬਤ ਉਹਦਾ ਪਪੂਲਰ ਹੋ ਸਕੇ। ਹਾਈ ਕੋਰਟ ਨੇ ਕੀ ਕਿਹਾ ਉਹਨੂੰ? ਕਹਿੰਦੇ ਝਾੜਾਂ ਬਹੁਤ ਪਾਈਆਂ ਨੇ।
ਬਿਲਕੁਲ ਜੀ, ਪੈਣੀਆਂ ਵੀ ਚਾਹੀਦੀਆਂ। ਰਾਮਦੇਵ ਦਾ ਤਾਂ ਮੇਰਾ ਖਿਆਲ ਆ ਵੀ ਅੱਜ ਕੱਲ੍ਹ ਨਾ ਰਿਕਾਰਡ ਬਣਿਆ ਪਿਆ ਮਿੰਨਤਾਂ ਕਰਨ ਦੇ ਮਾਮਲੇ 'ਚ, ਪੈਰੀਂ ਪੈਣ ਦੇ ਮਾਮਲੇ 'ਚ ਰਾਮਦੇਵ ਫਸਟ ਆਇਆ ਅੱਜ ਕੱਲ੍ਹ। ਮੈਨੂੰ ਹੈਰਾਨੀ ਇਸ ਗੱਲ ਦੇ ਉੱਤੇ ਵੀ ਕਦੇ ਇਹ ਬੰਦਾ ਐਲੋਪੈਥੀ ਦੇ ਉੱਤੇ ਟਿੱਪਣੀ ਕਰਦਾ, ਫਿਰ ਉਸ ਤੋਂ ਬਾਅਦ ਮਾਫੀ ਮੰਗ ਲੈਂਦਾ। ਕਦੇ ਕੋਰੋਨਾ ਦੀ ਦਵਾਈ ਕਹਿੰਦਾ ਜੀ ਕੋਰੋਨਾ ਦੇ ਲਈ ਮੈਂ ਬਣਾਈ ਆ, ਫਿਰ ਮਾਫੀ ਮੰਗਣੀ ਪੈਂਦੀ ਆ। ਹੁਣ ਇਹਨੇ ਦੇਖੋ ਤੂਆ ਦਾ ਸ਼ਰਬਤ ਬਣਾਇਆ, ਭਾਈ ਜੀ ਸਦਕੇ ਬਣਾ, 3600 ਚੀਜ਼ਾਂ ਹੋਰ ਬਣਾਈਆਂ, ਉਹ ਵੀ ਵਿਕਦੀਆਂ ਨਹੀਂ ਵਿਕਦੀਆਂ ਬਾਅਦ ਦੀ ਗੱਲ। ਵੀ ਆਪਦਾ ਸ਼ਰਬਤ ਬਣਾਇਆ, ਇਹਨੇ ਬਣਾਇਆ ਹੈਗਾ ਜੀ ਪਤੰਜਲੀ ਸ਼ਰਬਤ, ਪਰ ਇਹਨੇ ਇੱਕ ਹੋਰ ਕੰਪਨੀ ਉੱਤੇ ਟਿੱਪਣੀ ਕੀਤੀ ਜੀ ਕਿ ਉਹਨਾਂ ਦਾ ਸ਼ਰਬਤ ਆ ਜਿਹੜਾ ਉਹ ਤਾਂ ਮਸਜਿਦਾਂ ਤੇ ਮਦਰਸੇ ਬਣਾਉਣ ਦੇ ਕੰਮ ਆਊਗਾ ਜਿਹੜੇ ਵੱਟ ਹੋਈ, ਸਾਡੇ ਵਾਲੇ ਸ਼ਰਬਤ ਦੇ ਨਾਲ ਅਸੀਂ ਗੁਰੂਕੁਲ ਬਣਾਵਾਂਗੇ, ਅਸੀਂ ਜੀ ਸਿੱਖਿਆ ਦੇ ਮਾਮਲੇ 'ਚ ਆਹ ਕੁਝ ਕਰਾਂਗੇ, ਆਹ ਕਰਾਂਗੇ। ਤੇ ਦੂਜੀ ਕੰਪਨੀ ਨੇ ਜਿਹੜੀ ਹਮਦਰਦ ਕੰਪਨੀ ਆ, ਉਹਨੇ ਅਦਾਲਤ ਦਾ ਦਰਵਾਜ਼ਾ ਖੜਕਾਤਾ। ਹੁਣ ਇਹਨੇ ਮਾਫੀ ਮੰਗ ਲਈ ਆ ਵੀ ਭਾਈ, ਨਾਲੇ ਇਹ ਵੀ ਗੱਲ ਕਰੀ ਇਹਨਾਂ ਦੀ ਟੀਮ ਨੇ ਪਤੰਜਲੀ ਵਾਲਿਆਂ ਨੇ ਕਿ ਅਸੀਂ ਧਾਰਮਿਕ ਟਿੱਪਣੀਆਂ ਵਾਲੀਆਂ ਸਾਰੀਆਂ ਵੀਡੀਓ ਡਿਲੀਟ ਕਰ ਦਿੰਦੇ ਆ। ਤੇ ਅਦਾਲਤ ਨੇ ਗੱਲ ਕਹੀ ਆ ਵੀ ਰਾਮਦੇਵ ਦੀ ਪਤੰਜਲੀ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਕੰਟਰੋਵਰਸੀ ਤੋਂ ਬਿਨਾਂ, ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਕਰੇ ਤੋਂ ਬਿਨਾਂ ਲੱਗਦਾ ਹੀ ਨਹੀਂ ਕਿ ਮੇਰਾ ਸਮਾਨ ਵਿਕ ਜੂਗਾ। ਇਹਨਾਂ ਦਾ ਬੁੱਤ ਤੇ ਪਰਾਂਦੇ ਵਾਲਾ ਰਿਸ਼ਤਾ ਬਣ ਗਿਆ ਵਿਵਾਦਾਂ ਦੇ ਨਾਲ ਵੀ।
ਅੱਛਾ, ਜਿਹੜੇ ਭਾਰਤ ਦੇ BSF ਦੇ ਇੱਕ ਜਵਾਨ ਨੂੰ ਪਾਕਿਸਤਾਨੀ ਫੌਜੀ ਚੁੱਕ ਕੇ ਲੈ ਗਏ ਨੇ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਫਿਰੋਜ਼ਪੁਰ ਦੇ ਵੱਲੋਂ ਖਬਰ ਆਈ ਹੈ, ਇੱਥੇ ਜਿਹੜਾ ਭਾਰਤੀ ਜਵਾਨ ਹੈਗਾ ਇਹ ਗਲਤੀ ਦੇ ਨਾਲ ਭੁਲੇਖੇ ਦੇ ਨਾਲ ਪਰਲੇ ਪਾਰ ਚਲਾ ਗਿਆ ਕਿ ਉਹਨੂੰ ਉੱਥੇ ਗ੍ਰਿਫਤਾਰ ਕਰ ਲਿਆ ਜੀ ਪਾਕਿਸਤਾਨੀ ਰੇਂਜਰਸ ਨੇ।
ਹੁਣ ਕਹਿੰਦੇ ਵੀ ਇਹਨੂੰ ਛੁਡਵਾਉਣ ਦੇ ਲਈ ਉੱਥੇ ਗੱਲਬਾਤ ਜਾਰੀ ਹੈਗੀ ਆ ਤੇ ਇਹ ਵੈਸੇ ਗਲਤੀ ਨਾਲ ਗਿਆ ਤੇ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਪਾਕਿਸਤਾਨੀ ਰੇਂਜਰਾਂ ਨੇ ਇਹਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਸਰਹੱਦ ਪਾਰ ਕਰਕੇ ਪਰਲੇ ਪਾਰ ਚਲਾ ਗਿਆ। 182 ਬਟਾਲੀਅਨ ਦੇ ਕਾਂਸਟੇਬਲ ਹੈਗੇ ਜੀ ਪੀਕੇ ਸਿੰਘ, ਇਹ ਫਿਰੋਜ਼ਪੁਰ ਸਰਹੱਦ ਦੇ ਉੱਤੇ ਇਹਨੂੰ ਪਾਰ ਕਰਨ ਦੇ ਉੱਤੇ ਪਾਕਿਸਤਾਨੀ ਰੇਂਜਰ ਨੇ ਫੜ ਲਿਆ। ਇਹ ਜਵਾਨ ਵਰਦੀ ਦੇ ਵਿੱਚ ਸੀਗਾ ਤੇ ਇਹਦੇ ਕੋਲ ਸਰਵਿਸ ਰਾਈਫਲ ਵੀ ਸੀਗੀ। ਤੇ ਉਸ ਵੇਲੇ ਕਿਸਾਨਾਂ ਦੇ ਨਾਲ ਸੀਗਾ, ਜਦੋਂ ਛਾਂ ਦੇ ਵਿੱਚ ਆਰਾਮ ਕਰਨ ਵਾਸਤੇ ਅੱਗੇ ਵਧਿਆ ਤਾਂ ਪਾਕਿਸਤਾਨੀ ਰੇਂਜਰਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ ਜੀ।
ਅੱਛਾ, ਪਹਿਲਾਂ ਤਾਂ ਆਪਣੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਹੋਰਾਂ ਨੇ ਔਰਤਾਂ ਨੂੰ ਫ੍ਰੀ ਬੱਸਾਂ 'ਚ ਸਫ਼ਰ ਕਰਨ ਦਾ ਸੁੱਖ ਸਹੂਲਤ ਦਿੱਤੀ ਸੀ। ਹੁਣ ਆਜ਼ਾਦੀ ਦੇ ਘੁਲਾਟੀਆਂ ਨੂੰ ਕੀ ਮਿਲਿਆ?
ਦੇਖੋ, ਪੰਜਾਬ ਦੇ ਵਿੱਚ ਨਾ ਆਜ਼ਾਦੀ ਘੁਲਾਟੀਆਂ ਦੀ ਇੱਕ ਐਸੋਸੀਏਸ਼ਨ ਆ ਜੀ, ਉਹਦੇ ਵੱਲੋਂ ਸਰਕਾਰ ਦੇ ਕੋਲੋਂ, ਰੋਡਵੇਜ਼ ਦੇ ਕੋਲੋਂ ਮੰਗ ਕੀਤੀ ਗਈ ਸੀ ਬਈ ਰੋਡਵੇਜ਼ ਦੇ ਵਿੱਚ ਸੀਟਾਂ ਹੁੰਦੀਆਂ 52 ਵੈਸੇ ਕਿਸੇ ਵੀ ਬੱਸ ਦੇ ਵਿੱਚ, ਤੇ ਉਹ ਕਹਿੰਦੇ ਜੀ ਸਾਨੂੰ ਬਹਿਣ ਦਾ ਮੌਕਾ ਨਹੀਂ ਮਿਲਦਾ, ਸਾਡੇ ਲਈ ਕੁਝ ਰਾਖਵਾਂ ਹੋਵੇ। ਤੇ ਅੱਜ ਰੋਡਵੇਜ਼ ਡਿਪਾਰਟਮੈਂਟ ਨੇ ਗੱਲ ਕਹੀ ਹੈ ਕਿ 16 ਤੇ 17 ਨੰਬਰ ਸੀਟ ਹਰ ਰੋਡਵੇਜ਼ ਬੱਸ ਦੇ ਵਿੱਚ ਤੁਹਾਡੀ ਹੋਇਆ ਕਰੂਗੀ, ਤੁਸੀਂ ਇਹਦੇ ਉੱਤੇ ਬੈਠ ਕੇ ਸਫ਼ਰ ਕਰ ਸਕਦੇ ਹੋ। ਹੁਣ ਚਲੋ ਵਿਰੋਧੀ ਇਹ ਗੱਲ ਕਹਿੰਦੇ ਵੀ ਭਾਈ ਆਹ ਦੇਖੋ ਜੀ ਕਿਹੋ ਜਿਹੀਆਂ ਸਹੂਲਤਾਂ ਦਿੰਦੇ ਆ। ਵੈਸੇ ਵੇਖਦੇ ਭਾਈ ਕੀ ਆਉਂਦੇ ਸਮੇਂ ਦੇ ਵਿੱਚ ਹੁੰਦਾ, ਪਰ ਸਰਕਾਰ ਨੇ ਗੱਲ ਕਹੀ ਹੈ, ਰੋਡਵੇਜ਼ ਡਿਪਾਰਟਮੈਂਟ ਨੇ ਗੱਲ ਕਹੀ ਹੈ ਕਿ ਆਜ਼ਾਦੀ ਘੁਲਾਟੀਏ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹਨਾਂ ਦੇ ਸਰਟੀਫਿਕੇਟ ਬਣੇ ਹੋਏ ਆ, ਉਹਨਾਂ ਵਾਸਤੇ ਸੀਟਾਂ ਰਾਖਵੀਆਂ ਹੋਣਗੀਆਂ ਤੇ 16 17 ਨੰਬਰ ਦੇ ਉੱਤੇ ਉਹ ਬੈਠ ਸਕਦੇ ਆ।
16 17 ਹੀ ਕਿਉਂ?
ਵੈਸੇ ਮੇਰੇ ਖਿਆਲ ਵੀ ਉਹਨਾਂ ਨੇ ਕੋਈ ਨੰਬਰਿੰਗ ਕਰਤੀ ਜੀ, ਵੈਸੇ ਹੋ ਸਕਦਾ ਵੀ 25 30 ਵੀ ਹੁੰਦੀ, ਕੋਈ 23 24 ਵੀ ਹੁੰਦੀ, ਕੋਈ 32 33 ਵੀ ਹੋ ਸਕਦੀ ਸੀ, ਪਤਾ ਨਹੀਂ ਹੋ ਸਕਦਾ 3 4 ਨੰਬਰ ਵੀ ਹੋ ਸਕਦਾ ਸੀ। 16 17 ਪਤਾ ਨਹੀਂ ਕਿਉਂ ਰੱਖਿਆ ਗਿਆ, ਪਰ ਉਹ ਕਹਿੰਦੇ ਵੀ ਦੋ ਸੀਟਾਂ ਹਰ ਬੱਸ ਵਿੱਚ 52 ਦੇ ਵਿੱਚੋਂ ਤੁਹਾਡੀਆਂ ਰਾਖਵੀਆਂ ਜੀ।
ਜੇ ਫੌਜੀ ਨਹੀਂ ਆਉਂਦਾ ਕੋਈ ਜਾਂ ਘੁਲਾਟੀਆ ਨਹੀਂ ਆਉਂਦਾ ਆਜ਼ਾਦੀ ਦਾ ਕੋਈ, ਫਿਰ ਉਹ ਖਾਲੀ ਰਹਿਣਗੀਆਂ ਸੀਟਾਂ?
ਬਿਲਕੁਲ ਜੀ, ਨਹੀਂ ਖਾਲੀ ਨਹੀਂ ਰਹਿਣਗੀਆਂ ਜੀ, ਉਹ ਤਾਂ ਉੱਥੇ ਕੋਈ ਨਾ ਕੋਈ ਬਹਿ ਹੀ ਜਾਣਾ। ਇਹ ਆਉਂਦਾ ਦੇਖੋ, ਜਦੋਂ ਮੈਂ ਨਿੱਕੇ ਹੁੰਦੇ ਤੋਂ ਆਪਾਂ ਵੇਖਦੇ ਆਏ ਹਾਂ ਬਈ ਡਰਾਈਵਰ ਦੇ ਨਾਲ ਦੀ ਸੀਟ ਦੇ ਉੱਤੇ ਲਿਖਿਆ ਹੁੰਦਾ ਸੀ MLA, ਪਰ ਮੈਂ ਤਾਂ ਕਦੇ MLA ਵੇਖਿਆ ਨਹੀਂ, ਮੈਂ ਤਾਂ ਆਪਦੇ ਵਰਗੇ ਬੰਦੇ ਬੈਠੇ ਵੇਖੇ ਆ।
ਤੇ ਗਰਮੀ ਕਿੰਨੀ ਕੁ ਹੋ ਗਈ ਟਹਿਣਾ ਜੀ?
ਪੰਜਾਬ ਦੇ ਵਿੱਚ ਜੀ 43 ਡਿਗਰੀ ਟੈਂਪਰੇਚਰ ਹੈ ਜੀ ਇਸ ਵੇਲੇ ਪੂਰਾ। ਕਈ ਥਾਵਾਂ ਤੇ 43.1 ਵੀ ਸੀ, ਕਈ ਥਾਵਾਂ ਤੇ 43.2 ਵੀ ਰਿਹਾ ਅੱਜ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 72 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਗਰਮ ਤੇ ਖੁਸ਼ਕ ਰਹਿਣਾ ਤੇ ਮੀਂਹ ਹਨੇਰੀ ਝੱਖੜ ਝੁੱਲੇ ਦੀ ਆਉਂਦੇ 4 ਦਿਨਾਂ ਤੱਕ ਕੋਈ ਸੰਭਾਵਨਾ ਹੈ ਨਹੀਂ ਜੀ।
ਲੋ ਚੱਲਦੀ ਹੈ ਜੀ?
ਹਾਂ ਬਿਲਕੁਲ ਜੀ, ਬਿਲਕੁਲ ਪੂਰੀ ਗਰਮੀ ਆ ਤੇ ਪੂਰੀ ਲੋ ਵਗਦੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਮਿਹਰਬਾਨੀ।